ਹਾਂਜੀ, ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਆਪਣੇ Aulakh dairy farm channel ਤੇ। ਆਪਾਂ ਤੁਹਾਨੂੰ ਦੱਸਿਆ ਸੀ ਵੀ ਆਪਾਂ YouTube ਤੇ ਇੱਕ Aulakh dairy farm channel ਬਣਾਇਆ ਜੀ, ਜਿਹਦੇ ਨੂੰ ਵੱਧ ਤੋਂ ਵੱਧ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ, ਸਬਸਕ੍ਰਾਈਬ ਕਰੋ ਤੇ ਆਪਣੀਆਂ ਆਉਣ ਵਾਲੀਆਂ ਵੀਡੀਓ ਜਿਹੜੀਆਂ ਵੇਖਿਆ ਕਰੋ ਵੱਧ ਤੋਂ ਵੱਧ ਜੀ। ਅੱਜ ਤੁਹਾਨੂੰ ਦੱਸਾਂਗੇ ਕਿਸਾਨ ਵੀਰੋ, ਉੱਦੇ ਆਪਾਂ ਦੱਸਿਆ ਸੀ ਵੀ ਚਾਰ ਤੂੜੀ ਜਾਂ ਆਪਦਾ ਮਿਣ ਕੇ ਤੋਲ ਕੇ ਪਾਓ। ਅੱਜ ਵੀ ਆਪਾਂ ਕੰਡਾ ਉਸੇ ਤਰ੍ਹਾਂ ਹੀ ਰੱਖਿਆ। ਅੱਜ ਆਪਾਂ ਜਿਹੜੀ ਜਾਣਕਾਰੀ ਦਿਆਂਗੇ ਤੁਹਾਨੂੰ, ਇਹ ਵਿਲੱਖਣ ਦਿਆਂਗੇ। ਆਪਾਂ ਜਾਣਕਾਰੀ ਲਈ ਆਪਣੇ ਚੈਨਲ ਤੇ ਵੀਡੀਓ ਪਾਇਆ ਕਰਾਂਗੇ। ਤੇ ਇਹ ਜਿਹਦੀ ਜਿਹੜੀ ਵੀਡੀਓ ਬਣਾ ਰਹੇ ਆ ਕਿਸਾਨ ਵੀਰੋ, ਇਹ ਕਈ ਕਿਸਾਨ ਵੀਰਾਂ ਦਾ ਭੁਲੇਖਾ ਹੁੰਦਾ, ਜਿਵੇਂ ਆਪਣੇ ਛੋਟੇ ਕਿਸਾਨ ਵੀਰ ਹੈ। ਅੱਜ ਆਪਾਂ ਇਹ ਤੁਹਾਨੂੰ ਦੱਸਾਂਗੇ ਵੀ ਆਪਾਂ ਜ਼ੀਰੋ ਕਰ ਲਈ ਆ, ਉਹੀ ਬੱਠਲ ਆ, ਉਹੀ ਆਪਣਾ ਕੰਡਾ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਤੂੜੀ ਦਾ। ਤੂੜੀ ਆਪਾਂ ਉੱਦੇ ਦੱਸਿਆ ਸੀ ਵੀ 1.5 ਕਿਲੋ ਚਾਰ, 1.5 ਕਿਲੋ ਤੂੜੀ ਤੇ 28 ਕਿਲੋ ਚਾਰ ਪਾਓ 30 ਕਿਲੋ ਵਾਲੀਆਂ ਗਾਈਆਂ ਨੂੰ। ਬੜਾ ਸੋਹਣਾ ਆਪਣੀ ਵੀਡੀਓ ਨੂੰ ਰਿਸਪੌਂਸ ਮਿਲਿਆ। 4000 ਬੰਦੇ ਨੇ ਉਹ ਆਪਣੀ ਵੀਡੀਓ ਵੇਖੀ, 4200 ਵਿਊ ਉਹਦੇ ਤੇ ਆਇਆ ਆਪਾਂ ਨੂੰ ਤੇ ਬੜਾ ਚੰਗਾ ਲੱਗਿਆ ਕਿਸਾਨ ਵੀਰੋ। ਤੇ ਸ਼ਾਬਾਸ਼ ਏ, ਧੰਨਵਾਦ ਤੁਹਾਡਾ ਮੈਨੂੰ ਇੰਨਾ ਜਿਹੜਾ ਪਿਆਰ ਬਖਸ਼ਣ ਲਈ ਕਿਸਾਨ ਵੀਰੋ। ਤੇ ਜਿਹੜੀ ਅੱਜ ਤੁਹਾਨੂੰ ਵੀਡੀਓ ਦੱਸਾਂਗੇ ਕਿਸਾਨ ਵੀਰੋ, ਇਹ ਵੀ ਨੌਲੇਜ ਦੀ ਹੈ, ਹਨਾ। ਇਹ ਅੱਜ ਤੁਹਾਨੂੰ ਕਿਸਾਨ ਵੀਰੋ ਦੱਸਦੇ ਹਾਂ, ਜਿਵੇਂ ਆਪਾਂ ਫਰਜ਼ ਕਰ ਲਓ ਵੀ ਹੁਣ ਆਪਣਾ ਕੀ ਹੁੰਦਾ ਵੀ ਸਾਰਿਆਂ ਦਾ ਹੀ ਜਿਹੜਾ ਫਾਰਮਰ ਆ, ਛੋਟੇ ਜਾਂ ਕੋਈ ਵੱਡਾ ਫਾਰਮਰ ਆ, ਉਹਨਾਂ ਦਾ ਵੀ ਚਾਰ ਆ ਜਿਹੜਾ ਉਹ ਕੁੱਲ ਮਿਲਾ ਕੇ ਘਟ ਗਿਆ ਜਾਂ ਥੋੜ੍ਹਾ ਰਹਿ ਗਿਆ, ਆਪਣਾ ਵੀ ਘਟ ਗਿਆ ਚਾਰ। ਤੇ ਆਪਾਂ ਵੀ ਹੁਣ ਜਿਹੜੀ ਆਪਾਂ ਜਿਵੇਂ ਡਰਾਈ ਮੈਟਰ ਪੂਰਾ ਕਰਨ ਲਈ ਤੂੜੀ ਦੀ ਮਾਤਰਾ ਜਿਹੜੀ ਇਹ ਵਧਾ ਦਿਆਂਗੇ। ਹੁਣ ਆਪਾਂ ਜਿਵੇਂ ਫਰਜ਼ ਕਰ ਲਓ ਵੀ 25 ਕਿਲੋ ਚਾਰ ਪਾ ਕੇ ਤੇ ਜਿਹੜੀ ਤੂੜੀ ਆਪਾਂ ਉਹ 2 ਤੋਂ 2.5 ਕਿਲੋ ਕਰ ਦਿਆਂਗੇ ਜੀ। ਗਾਈਆਂ ਵੀ ਆਪਣੀਆਂ ਦੁੱਧ ਗਰਮੀ ਦਾ ਕਰਕੇ ਡਾਊਨ ਆ ਗਈਆਂ, ਉਹ ਕੰਮ ਰਹਿ ਨਹੀਂ ਗਿਆ ਭਈ ਆਪਾਂ ਉਹਨਾਂ ਦਾ ਡਰਾਈ ਮੈਟਰ ਪੂਰਾ ਕਰਨਾ ਤੇ ਡਰਾਈ ਮੈਟਰ ਐਵੇਂ ਹੀ ਪੂਰਾ ਹੋਊਗਾ ਤੇ ਆਪਾਂ ਖਰਚਾ ਵੀ ਘਟਾਉਣਾ, ਆਪਣਾ ਚਾਰ ਨੂੰ ਵੀ ਆਪਾਂ ਹਿਸਾਬ ਨਾਲ ਵਰਤਣਾ ਤੇ ਉਹਦੇ 'ਚ ਆਪਾਂ ਤੂੜੀ ਦੀ ਮਾਤਰਾ ਜਿਹੜੀ ਹੁਣ ਆਪਾਂ ਵਧਾਵਾਂਗੇ। ਤੇ ਬਾਹਲੇ ਜਿਹੜੇ ਕਿਸਾਨ ਵੀਰਾਂ ਦਾ ਵਿੱਚ ਸਵਾਲ ਜਿਹਾ ਹੁੰਦਾ ਜਾਂ ਕਈ ਕਿਸਾਨ ਵੀਰ ਗੱਲਾਂ ਕਰਦੇ ਆ ਜਾਂ ਨਾਰਮਲ, ਉਹ ਕਹਿ ਦਿੰਦੇ ਆ ਜੀ ਤੂੜੀ ਦਾ ਟੋਕਰਾ ਤੂੜੀ ਦਾ ਪਾ ਦਿੰਦੇ ਆਪਾਂ ਤੇ ਟੋਕਰਾ ਚਾਰ ਦਾ ਪਾ ਦਿੰਦੇ ਆ ਤੇ ਅੱਧੋ ਅੱਧ ਹੋ ਜਾਂਦਾ। ਅੱਜ ਇਹ ਤੁਹਾਨੂੰ ਦੱਸਾਂਗੇ ਕੰਪੈਰੀਜ਼ਨ ਕਿਸਾਨ ਵੀਰੋ ਵੀ ਇੱਕ ਟੋਕਰੇ ਤੂੜੀ ਦੇ ਜਿਹੜਾ ਟੋਕਰਾ ਜਾਂ ਇਹੀ ਬੱਠਲ ਆਪਣਾ, ਇਹਦੇ 'ਚ ਜਿਹੜਾ ਆਪਣੀ ਮਿਣਤੀ ਆਪਾਂ ਬੱਠਲ ਨਾਲ ਕਰਦੇ ਆ, ਵੱਡਾ ਸਿਲਵਰ ਦਾ ਬੱਠਲ ਆ ਖੁੱਲ੍ਹਾ। ਹੁਣ ਵੇਖੋ ਵੀ ਇਹ ਬੱਠਲ 'ਚ ਜਿਹੜਾ ਚਾਰ ਆਪਣਾ, ਜੇ ਆਪਾਂ ਇੰਨਾ ਉਹਨੂੰ ਲੋਡ ਕਰੀਏ ਬੱਠਲ 'ਚ ਤੇ ਉਹ ਪੈ ਜਾਊਗਾ ਆਪਣਾ, ਮੰਨ ਲਓ 15 ਕਿਲੋ ਚਾਰ ਪੈ ਜਾਂਦਾ ਜੀ, ਤੇ ਜਿਹੜੀ ਤੂੜੀ ਹੈ ਉਹ 2 ਕਿਲੋ ਪੈਂਦੀ ਹੈ। ਇਹ ਜਿਹੜਾ ਨਾਪ ਤੋਲ ਦਾ ਇਹ ਫਾਇਦਾ ਹੁੰਦਾ ਵੀ ਜਿਵੇਂ ਆਪਾਂ ਕਈ ਕਿਸਾਨ ਵੀਰ ਕਹਿ ਦਿੰਦੇ ਅੱਧੋ ਅੱਧ, ਉਹ ਅੱਧੋ ਅੱਧ ਕਿਵੇਂ ਪੈ ਜੂ ਬਾਈ? 15 ਕਿਲੋ ਚਾਰ 'ਚ ਆਪਾਂ 15 ਕਿਲੋ ਤੂੜੀ ਤਾਂ ਤੁਸੀਂ ਇਹ 8 ਬੱਠਲ ਪੈਣਗੇ, ਫੇਰ 15 ਕਿਲੋ ਹੋਊਗੀ, ਹਨਾ। ਇਸ ਕਰਕੇ ਕਿਸਾਨ ਵੀਰੋ ਜਿਹੜੀ ਤੂੜੀ ਤੰਦ ਆ ਵੀ ਉਹ ਹੌਲਾ ਹੁੰਦਾ ਤੂੜੀ, ਤੇ ਜਦੋਂ ਆਪਾਂ ਮੰਨ ਲਓ ਵੀ ਮਿਕਸ ਕਰਕੇ ਪਾਉਣਾ ਤੂੜੀ, ਜਿਹੜਾ ਕੋਈ ਤਕੜਾ ਟੋਕਰਾ ਨਾ ਜੇ ਕੋਈ ਛਾਣ ਕੇ ਪਾਵੇ, ਜਿਵੇਂ ਆਪਾਂ ਤੂੜੀ ਛਾਣ ਕੇ ਪਾਉਣੇ ਆ ਕਿਸਾਨ ਵੀਰੋ, ਆਪਾਂ ਮਿਹਨਤ ਨੂੰ ਪ੍ਰਮੋਟ ਕਰਦੇ ਹਾਂ ਤੇ ਮਿਹਨਤ ਹੀ ਕਰਦੇ ਹਾਂ।
ਤੂੜੀ ਹੈ ਜਿਹੜੀ, ਉਹ ਫਰਜ਼ ਕਰ ਲਓ ਵੀ ਆਪਾਂ ਇਹ ਛਾਣ ਕੇ ਪਾਉਣੀ ਹੈ ਤਾਂ 2-2.5 ਕਿਲੋ, ਹੱਦ 3 ਕਿਲੋ ਇੱਕ ਤਕੜੇ ਟੋਕਰੇ 'ਚ ਤੂੜੀ ਪੈਣੀ ਹੈ, ਹਿਸਾਬ ਲਾ ਲਓ ਤੁਸੀਂ। ਤੇ ਫਿਰ ਕਈ ਕਿਸਾਨ ਵੀਰ ਕਹਿ ਦਿੰਦੇ ਆ ਜੀ, ਉਹ ਫਰਜ਼ ਕਰ ਲਓ ਕਈ ਹੁਣ ਕੀ ਕਹਿੰਦੇ ਆ, ਉਹ ਮੰਨ ਲਓ ਵੀ ਹੁਣ ਪੱਠੇ ਮੁੱਕ ਗਏ, ਚਾਰ ਵੀ ਮੁੱਕ ਗਿਆ, ਤੂੜੀ ਤੇ ਹੈ, 2-2.5 ਕਿਲੋ ਤੂੜੀ ਪਾ ਕੇ ਆਪਾਂ ਕਈ ਵਿੱਚ ਜਿਵੇਂ ਆਪਾਂ ਪਿੱਛੇ ਵੀਡੀਓ 'ਚ ਆਪਣੇ ਕਮੈਂਟ ਆਏ ਵੀ 5 ਕਿਲੋ ਤੂੜੀ ਫੀਡ ਪਾ ਕੇ ਕੋਈ ਬੰਦਾ ਮੰਨ ਲਓ 30 ਕਿਲੋ ਦੁੱਧ ਚੋ ਰਿਹਾ। 5 ਕਿਲੋ ਫੀਡ ਪਾ ਕੇ ਤੇ 2-3 ਕਿਲੋ ਤੂੜੀ ਪਾ ਕੇ ਬਾਈ ਜੀ 8 ਕਿਲੋ ਡਰਾਈ ਮੈਟਰ ਨਾਲ ਤੁਸੀਂ 8 ਕਿਲੋ ਜੇ 6 ਕਿਲੋ ਡਰਾਈ ਮੈਟਰ ਰਹਿ ਗਿਆ ਤੇ 3-6 ਕੁਇੰਟਲ ਦੀ ਗਾਂ ਜਿਹਨੂੰ 20 ਕਿਲੋ ਡਰਾਈ ਮੈਟਰ ਚਾਹੀਦਾ ਯਾਰ, ਉਹ ਫਿਰ ਉੱਥੇ ਜਾ ਕੇ ਫਰਕ ਪੈ ਜਾਂਦਾ, ਉਹ ਕੰਮ ਡਗਮਗਾ ਜਾਂਦਾ ਤੇ ਰਿਪੀਟ ਬਰੀਡਿੰਗ ਦੀ ਸਮੱਸਿਆ ਆਉਂਦੀ ਹੈ। ਇਹ ਕਿਸਾਨ ਵੀਰੋ ਤੁਹਾਡੀ ਨੌਲੇਜ ਲਈ ਵੀਡੀਓ ਬਣਾਉਣੇ ਆਪਾਂ। ਅੱਜ ਜਿਹੜੀ ਆਪਾਂ ਵੀਡੀਓ ਦਾ ਮੁੱਖ ਟੌਪਿਕ ਹੈ, ਇਹ ਆ ਭਈ ਆਪਾਂ ਤੂੜੀ ਤੇ ਜਿਹੜੀ ਚਾਰ ਦੀ ਕੰਪੈਰੀਜ਼ਨ ਆ ਉਹ ਬਰਾਬਰ ਨਾ ਕਰੋ। ਤੂੜੀ ਹੌਲੀ ਹੁੰਦੀ ਆ, ਉਸੇ ਟੋਕਰੇ 'ਚ ਚਾਰ 15 ਕਿਲੋ ਪੈਂਦਾ ਆਪਣੇ ਬੱਠਲ 'ਚ, ਉਸੇ 'ਚ ਤੂੜੀ ਪੈਂਦੀ ਹੈ ਜਿਹੜੀ 2 ਤੋਂ 2.5 ਕਿਲੋ ਤੂੜੀ ਪੈਂਦੀ ਵੀਰ। ਹੁਣ ਜਿਵੇਂ ਤੂੜੀ ਦੀ ਮਾਤਰਾ ਆਪਾਂ ਵਧਾ ਕੇ ਡਰਾਈ ਮੈਟਰ ਪੂਰਾ ਕਰਾਂਗੇ ਗਾਈਆਂ ਦਾ। ਬਾਕੀ ਗੁਰੂ ਰਾਮਦਾਸ ਮਿਹਰ ਕਰੇ, ਗੁਰੂ ਰਾਮਦਾਸ ਦੀ ਮਿਹਰ ਸਦਕਾ ਆਪਾਂ 2-2.5 ਕਿੱਲੇ, 3 ਕਿੱਲੇ ਮੱਕੀ ਜਿਹੜੀ ਆਪਾਂ ਹੁਣ ਆਲੂਆਂ ਵਾਲੀ ਖਰੀਦ ਕੇ ਤੇ ਉਹਦਾ ਚਾਰ ਪਾਵਾਂਗੇ। ਆਪਾਂ ਜਾਨਵਰਾਂ ਲਈ ਜਿਹੜਾ ਸਾਰਾ ਸਿਆਲ ਚਾਰ ਪ੍ਰੋਵਾਈਡ ਕਰਾਂਗੇ ਤੇ ਕਰਨਾ ਵੀ ਜ਼ਰੂਰੀ ਹੈ ਜੇ ਡੇਅਰੀ ਫਾਰਮ 'ਚ ਆਉਣਾ। ਚਾਰ ਰੀੜ੍ਹ ਦੀ ਹੱਡੀ ਹੈ ਕਿਸਾਨ ਵੀਰੋ, ਨਾਪ ਕੇ ਤੋਲ ਕੇ ਤੁਸੀਂ ਖਰਚੇ ਬਚਾ ਸਕਦੇ ਹੈ। ਮਹਿੰਗੀਆਂ ਫੀਡਾਂ ਪਾ ਲਓ, ਜਿਹੜਾ ਮਿਹਨਤ ਦਾ ਖਰਚਾ ਬਚਾ ਲਓ, ਉਹ ਡੇਅਰੀ ਫਾਰਮ ਹਮੇਸ਼ਾ ਕਾਮਯਾਬ ਰਹੂਗਾ। ਤੇ ਬਾਕੀ ਧੰਨਵਾਦ ਕਿਸਾਨ ਵੀਰੋ, ਆਪਾਂ ਪ੍ਰਮੋਟ ਕਰਦੇ ਹਾਂ ਆਪਦੀ ਮਿਹਨਤ ਨੂੰ, ਆਪਣੀ ਕਿਸੇ ਨਾਲ ਜਦਾਈ ਨਹੀਂ, ਕੋਈ ਕੋਈ ਕਰੀ ਜਾਵੇ, ਕੁਛ ਕਰੀ ਜਾਵੇ, ਆਪਾਂ ਇੱਕ ਸੱਚ ਵਿਖਾਉਣੇ ਆ। ਜੇ ਕੋਈ ਵੀਡੀਓ ਪਾਉਣੇ ਆ ਆਪਾਂ, ਉਹਦੇ ਕੋਈ ਤਰਕ ਹੁੰਦਾ, ਫੇਰ ਆਪਾਂ ਵੀਡੀਓ ਪਾਉਣੇ ਆ ਕਿਸਾਨ ਵੀਰੋ। ਧੰਨਵਾਦ ਬਾਈ ਜੀ, ਆਪਣਾ ਪਰਿਵਾਰ ਬਹੁਤ ਵੱਡਾ ਹੋ ਗਿਆ, ਬੜੇ ਫੋਲੋਅਰ ਆ ਗਏ ਆ, ਹੋਰ ਆਪਾਂ ਨੂੰ ਫੋਲੋਅਰਾਂ ਦੀ ਲੋੜ ਹੈ ਕਿਸਾਨ ਵੀਰੋ। ਵੱਧ ਤੋਂ ਵੱਧ ਮੇਰੇ ਭੈਣ ਭਰਾ ਛੋਟੇ ਫਾਰਮਰ ਆਪਣੇ ਨਾਲ ਜੁੜੋ ਤੇ ਆਪਣੀਆਂ ਵੀਡੀਓ ਵੇਖਿਆ ਕਰੋ, ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ। ਧੰਨਵਾਦ ਕਿਸਾਨ ਵੀਰੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।